ਖੱਖੇ ਤੋਂ ਹੀ ਖਾਲਸਾ ਹੈ ਤੇ ਖੱਕੇ ਤੋਂ ਹੀ ਖੁਦਾ ਹੈ। ਖਾਲਸਾ ਤੇ ਖੁਦਾ 'ਚ ਕੋਈ ਫਰਕ ਨਹੀਂ ਹੈਗਾ। ਖਾਲਸਾ ਹੀ ਖੁਦਾ ਹੈ, ਖੁਦਾ ਹੀ ਖਾਲਸਾ ਹੈ। ਸਰਦਾਰੀ ਵੀ ਨਹੀਂ ਗਦਾਹੀ, ਉਨਹੀ ਕੋ ਸਰਦਾਰ ਬਣਾਊਂ। ਮਹਾਰਾਜ ਕਹਿੰਦੇ ਜਿਨ੍ਹਾਂ ਦੀ ਜਾਤ ਕੁੱਲ ਨੂੰ, ਗੋਤਾਂ ਨੂੰ ਕੋਈ ਪੁੱਛਦਾ ਨਹੀਂ, ਮੈਂ ਉਹਨਾਂ ਨੂੰ ਸਰਦਾਰੀਆਂ ਦੇਣੀਆਂ।
ਦੋ ਬਾਟੇ ਕਿਉਂ ਰੱਖੇ ਗਏ? ਮਹਾਰਾਜ ਨੇ ਉਦੋਂ ਇੱਕ ਕਿਉਂ ਨਹੀਂ ਕੀਤਾ?
ਤੇ ਸਿੰਘ ਆ ਕੇ ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ, ਤੁਹਾਡਾ ਵਿਵੇਕ ਦਾ ਪਹਿਰਾ ਹੈ ਤੇ ਤੁਸੀਂ ਇਹ ਕਿੱਦਾਂ? ਤੇ ਬਾਬਾ ਜੀ ਨੇ ਉਹਨੂੰ ਕੋਲ ਬੁਲਾ ਕੇ ਕਿਹਾ ਵੀ ਸਿੰਘਾ, ਜਿੱਥੇ ਪ੍ਰੇਮ ਹੋਵੇ ਉੱਥੇ ਨੇਮ ਵੀ ਮਾਇਨੇ ਨਹੀਂ ਰੱਖਦਾ। ਮੁਸਲਮਾਨਾਂ ਨੂੰ ਕਹਿੰਦੇ ਬਈ ਸੁੰਨਤ ਕੀਤਿਆਂ ਰੱਬ ਨਹੀਂ ਮਿਲਦਾ, ਰੱਬ ਦੀ ਪ੍ਰਾਪਤੀ ਪ੍ਰੇਮ ਦੇ ਪਿੱਛੇ ਬੈਠੀ ਹੈ। ਮਹਾਰਾਜ ਕਹਿੰਦੇ ਕਛਹਿਰਾ, ਕਿਰਪਾਨ, ਕਮਰ ਕੱਸਾ ਲਾ ਕੇ ਜੇ ਕੋਈ ਤਿਆਰ ਬਰ ਤਿਆਰ ਹੋ ਕੇ ਹਾਜ਼ਰ ਹੋਇਆ ਤੇ ਉਹ ਪੰਥ ਹੋਇਆ। ਭਾਈ ਸਾਹਿਬ ਸਿੰਘ ਹੋਰਾਂ ਨੂੰ ਮਹਾਰਾਜ ਸਤਿਗੁਰਾਂ ਨੇ ਆਪਣੀ ਕਲਗੀ ਦੇ ਦਿੱਤੀ, ਜਿਗਾ ਦੇ ਦਿੱਤਾ। ਪੰਥ ਨੂੰ ਮਹਾਰਾਜ ਜੀ ਨੇ ਸੌਂਪੀ ਨਹੀਂ, ਕਲਗੀ ਸੌਂਪ ਦਿੱਤੀ। ਮਹਾਰਾਜ ਨੇ ਉਸ ਵੇਲੇ ਬਚਨ ਕਿਹਾ ਚਮਕੌਰ ਦੀ ਗੜ੍ਹੀ 'ਚ ਖੜੇ ਹੋ ਕੇ, ਆਪਨ ਪਉ ਸ੍ਰੀ ਖਾਲਸੇ ਸੌਂਪਾ। ਮਹਾਰਾਜ ਕਹਿੰਦੇ ਅੱਜ ਤੋਂ ਬਾਅਦ ਸਿੰਘੋ ਤੁਹਾਨੂੰ ਸੌਂਪਤਾ ਮੈਂ ਆਪਣਾ। ਮੈਂ ਖੁਦ ਨੂੰ ਨਹੀਂ ਕਹਾਂਗਾ ਕਿ ਮੈਂ ਗੁਰੂ ਗੋਬਿੰਦ ਸਿੰਘ ਹਾਂ, ਮੈਂ ਇਹ ਕਹਾਂਗਾ ਪੰਥ ਹੀ ਹੈ ਜੋ ਹੈ। ਸੀਸ ਦੇ ਉੱਤੇ ਪਾਰਸ ਨਾਲ ਜੜੀ ਕਲਗੀ, ਪਾਰਸ ਜਿਹੜਾ ਲੋਹੇ ਨੂੰ ਸ਼ੁੱਧ ਸੋਨਾ।